ਸਪੋਜ਼ ਕਰ ਲਓ ਦਸ ਪੰਦਰਾਂ ਹਜ਼ਾਰ ਮੇਰੀ ਤਨਖਾਹ ਤੇ ਮੈਂ ਕ੍ਰੈਡਿਟ ਕਾਰਡ ਲੈ ਲਿਆ, ਪੰਜਾਹ ਹਜ਼ਾਰ ਰੁਪਇਆ ਲਿਮਟ ਹੋ ਗਈ। ਮੈਂ ਚੌੜਾ ਹੋ ਗਿਆ, ਮੈਂ ਕਿਹਾ ਪੰਜਾਹ ਹਜ਼ਾਰ ਰੁਪਇਆ ਲਿਮਟ ਆ, ਪੰਜਾਹ ਦਿਨਾਂ 'ਚ ਮੋੜਨੇ ਆਪਾਂ ਮੋੜ ਹੀ।
ਦੋਸਤ ਨੇ।
ਤੁਹਾਨੂੰ ਪਤਾ ਵੀ ਕ੍ਰੈਡਿਟ ਕਾਰਡ ਵਾਲੇ ਕਮਾਈ ਕਿੱਦਾਂ ਕਰਦੇ ਆ? ਕਈਆਂ ਦੇ ਮਨ ਦੇ ਵਿੱਚ ਇਹ ਸਵਾਲ ਆ ਵੀ ਕ੍ਰੈਡਿਟ ਕਾਰਡ ਤੇ ਯਾਰ ਮੈਨੂੰ ਲੱਗਦਾ ਬੈਂਕ ਨੇ ਵੈਸੇ ਹੀ ਦੇਤਾ, ਬੈਂਕ ਨੇ ਕ੍ਰੈਡਿਟ ਕਾਰਡ ਇਦਾਂ ਦੇਤਾ ਬਸ ਵੀ ਚਾਲੀ ਪੰਤਾਲੀ ਹਜ਼ਾਰ ਤੁਹਾਡੀ ਲਿਮਟ ਆ, ਇਹਦੀ ਕਿਹੜਾ ਆਪਾਂ ਨੂੰ ਵਿਆਜ ਪਾਣੀ, ਪੰਤਾਲੀ ਦਿਨਾਂ 'ਚ ਆਪਾਂ ਇਹ ਰਿਨਿਊ ਕਰਾ ਦੇਣੀ ਕਰਨੀ। ਪਰ ਕਈਆਂ ਦੇ ਦਿਮਾਗ 'ਚ ਇਹ ਸਵਾਲ ਆ, ਯਾਰ ਇਹ ਕਮਾਈ ਕਿਵੇਂ ਕਰਦੇ ਹੋਣਗੇ, ਇਹ ਤਾਂ ਪੰਤਾਲੀ ਹਜ਼ਾਰ ਸਾਨੂੰ ਦਿੰਦੇ ਆ ਤੇ ਪੰਤਾਲੀ ਹਜ਼ਾਰ ਹੀ ਸਾਡੇ ਤੋਂ ਲੈ ਲੈਂਦੇ ਪੰਜਾਹ ਦਿਨਾਂ 'ਚ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਮੈਂ ਦੱਸੂੰਗਾ ਵੀ ਕ੍ਰੈਡਿਟ ਕਾਰਡ ਕਮਾਈ ਕਿਵੇਂ ਕਰਦਾ, ਕ੍ਰੈਡਿਟ ਕਾਰਡ ਤੁਹਾਡੇ ਵਾਸਤੇ ਬਹੁਤ ਚੰਗਾ ਕਿਵੇਂ ਆ ਤੇ ਤੁਹਾਡੇ ਵਾਸਤੇ ਬਹੁਤ ਮਾੜਾ ਕਿਵੇਂ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਦੋਸਤੋ, ਕ੍ਰੈਡਿਟ ਕਾਰਡ ਕੀ ਕਰਦਾ? ਤੁਸੀਂ ਬੈਂਕ 'ਚੋਂ ਕ੍ਰੈਡਿਟ ਕਾਰਡ ਤੁਹਾਨੂੰ ਦੇਤਾ। ਕ੍ਰੈਡਿਟ ਕਾਰਡ ਵੈਸੇ ਬਣਦਾ ਉਹਦਾ ਹੀ ਆ ਜਿਹਨੂੰ ਮਹੀਨੇ ਦੀ ਇਨਕਮ ਆ ਜਾਂ ਨੌਕਰੀ ਆ ਕੋਈ ਜਾਂ ਉਹਦਾ ਬਿਜ਼ਨਸ ਆ, ਮਹੀਨੇ ਦਾ ਉਹਦੇ 'ਚ ਕੋਈ ਦਸ ਵੀਹ ਹਜ਼ਾਰ ਦਾ ਲੈਣ ਦੇਣ ਹੁੰਦਾ, ਉਹਨੂੰ ਕ੍ਰੈਡਿਟ ਕਾਰਡ ਦਿੱਤਾ ਜਾਂਦਾ। ਅੱਜ ਦੀ ਡੇਟ ਵਿੱਚ ਮੈਨੂੰ ਲੱਗਦਾ ਤੀਹ ਤੋਂ ਚਾਲੀ ਪਰਸੈਂਟ ਲੋਕਾਂ ਕੋਲੇ ਕ੍ਰੈਡਿਟ ਕਾਰਡ ਹੈਗਾ। ਕ੍ਰੈਡਿਟ ਕਾਰਡ ਕਮਾਈ ਕਿਵੇਂ ਕਰਦਾ? ਤਾਂ ਦੋਸਤੋ, ਆਪਾਂ ਇੱਕ ਮੰਨ ਲਓ ਵੀ ਦੁਕਾਨਦਾਰ ਦੇ ਕੋਲੇ ਇੱਕ ਕ੍ਰੈਡਿਟ ਕਾਰਡ ਮਸ਼ੀਨ ਆ। ਜੇਕਰ ਦੁਕਾਨਦਾਰ ਕੋਲੇ ਕ੍ਰੈਡਿਟ ਕਾਰਡ ਮਸ਼ੀਨ ਨਹੀਂ ਹੁੰਦੀ ਤਾਂ ਉਹ ਦਿਨ ਦੇ ਦਸ ਕੂਲਰ ਵੇਚਦਾ ਸੀ ਕੈਸ਼ ਤੇ, ਜਿਹਦੇ ਚੋਂ ਕਿ ਉਹ ਤੀਹ ਹਜ਼ਾਰ ਰੁਪਏ ਕਮਾਈ ਕਰਦਾ ਸੀ। ਫਿਰ ਉਹਨੇ ਲਵਾ ਲਈ ਕ੍ਰੈਡਿਟ ਕਾਰਡ ਮਸ਼ੀਨ। ਫਿਰ ਕੀ ਕੀਤਾ ਵੀ ਉਹ ਦਿਨ ਦੇ ਯਾਨੀ ਕਿ ਵੀਹ ਕੂਲਰ ਵੇਚਣ ਲੱਗ ਗਿਆ, ਯਾਨੀ ਕਿ ਉਹਨੂੰ ਸੱਠ ਹਜ਼ਾਰ ਰੁਪਏ ਕਮਾਈ ਹੋ ਗਈ। ਕ੍ਰੈਡਿਟ ਕਾਰਡ ਕੀ ਕਰਦਾ? ਕ੍ਰੈਡਿਟ ਕਾਰਡ ਉਸ ਸ਼ਾਪਕੀਪਰ ਤੋਂ ਦੋ ਪਰਸੈਂਟ ਲੈ ਲੈਂਦਾ। ਉਹਨੂੰ ਕਹਿੰਦਾ ਵੀ ਸੱਜਣਾ, ਮੈਂ ਤੇਰੀ ਕਮਾਈ ਕੀਤੀ ਆ ਦੁੱਗਣੀ, ਤੂੰ ਆਪਦੀ ਕਮਾਈ ਦਾ ਦੋ ਪਰਸੈਂਟ ਮੈਨੂੰ ਦੇ ਦੇ। ਜੇਕਰ ਉਹਨੇ ਲੱਖ ਰੁਪਈਆ ਕਮਾਇਆ, ਲੱਖ ਰੁਪਈਏ ਚੋਂ ਲਾ ਲਓ ਤੁਸੀਂ ਦੋ ਹਜ਼ਾਰ ਰੁਪਈਆ ਕ੍ਰੈਡਿਟ ਕਾਰਡ ਵਾਲਿਆਂ ਨੇ ਲੈ ਲੈਣਾ। ਇੱਕ ਤਾਂ ਕਮਾਈ ਦਾ ਤਰੀਕਾ ਉਹਨਾਂ ਦਾ ਇਹ ਹੋ ਗਿਆ। ਦੂਜਾ ਕਮਾਈ ਦਾ ਤਰੀਕਾ ਕੀ ਹੋ ਗਿਆ? ਸਪੋਜ਼ ਕਰ ਲਓ ਦਸ ਪੰਦਰਾਂ ਹਜ਼ਾਰ ਮੇਰੀ ਤਨਖਾਹ ਤੇ ਮੈਂ ਕ੍ਰੈਡਿਟ ਕਾਰਡ ਲੈ ਲਿਆ, ਪੰਜਾਹ ਹਜ਼ਾਰ ਰੁਪਈਆ ਲਿਮਟ ਹੋ ਗਈ। ਮੈਂ ਚੌੜਾ ਹੋ ਗਿਆ, ਮੈਂ ਕਿਹਾ ਪੰਜਾਹ ਹਜ਼ਾਰ ਰੁਪਈਆ ਲਿਮਟ ਆ, ਪੰਜਾਹ ਦਿਨਾਂ 'ਚ ਮੋੜਨੇ ਆਪਾਂ ਮੋੜ ਹੀ ਦੇਣੇ ਆ। ਮੈਂ ਗਿਆ, ਘਰ ਵਾਲੀ ਨੇ ਮੰਗੀ ਵਾਸ਼ਿੰਗ ਮਸ਼ੀਨ, ਘਰ ਵਾਲੀ ਨੇ ਮੰਗੀ ਫਰਿੱਜ। ਮੈਂ ਗਿਆ, ਚੌੜਾ ਆਇਆ, ਮੈਂ ਪਾਇਆ ਕ੍ਰੈਡਿਟ ਕਾਰਡ ਉੱਥੇ, ਮੈਂ ਕਿਹਾ ਚੱਕ ਕ੍ਰੈਡਿਟ ਕਾਰਡ ਦੇ ਮੈਨੂੰ, ਕੂਲਰ ਦੇ ਦੇ, ਵਾਸ਼ਿੰਗ ਮਸ਼ੀਨ ਦੇ ਦੇ। ਲੈ ਕੇ ਮੈਂ ਘਰੇ ਆ ਗਿਆ। ਹੁਣ ਮਹੀਨਾ ਟੱਪ ਗਿਆ, ਲਓ ਵੀ ਟਾਈਮ ਆ ਗਿਆ ਕ੍ਰੈਡਿਟ ਕਾਰਡ ਦੀ ਲਿਮਟ ਦਾ। ਤਨਖਾਹ ਮੇਰੀ ਪੰਦਰਾਂ ਵੀਹ ਹਜ਼ਾਰ, ਲਿਮਟ ਪੰਜਾਹ ਹਜ਼ਾਰ, ਭਰੂੰ ਕਿਵੇਂ? ਉੱਥੇ ਕੀ ਕਰਦੇ, ਕ੍ਰੈਡਿਟ ਕਾਰਡ ਵਾਲੇ ਇੱਕ ਆਪਸ਼ਨ ਦੇ ਦਿੰਦੇ ਆ minimum due payment. Minimum due payment ਦਾ ਮਤਲਬ ਹੁੰਦਾ ਵੀ ਸੱਜਣੋ, ਜੇਕਰ ਤੁਸੀਂ ਇਹ ਮਹੀਨੇ ਪੈਸੇ ਨਹੀਂ ਭਰ ਸਕਦੇ ਤਾਂ ਸਾਨੂੰ ਢਾਈ ਹਜ਼ਾਰ ਰੁਪਿਆ ਪੇ ਕਰ ਦਿਓ, ਪੱਚੀ ਸੌ ਰੁਪਿਆ ਪੇ ਕਰ ਦਿਓ, ਇੱਕ ਮਹੀਨਾ ਅਸੀਂ ਸਕਿਪ ਕਰ ਦਿੰਨੇ ਆ, ਅਗਲੇ ਮਹੀਨੇ ਤੁਸੀਂ ਅਰੇਂਜ ਕਰ ਲਿਆ ਜੀ ਪੈਸੇ। ਮੇਰੇ ਵਰਗੇ ਨੂੰ ਪਤਾ ਨਹੀਂ, ਮੈਂ ਸਮਝਦਾ ਵੀ ਕਿਤੇ ਯਾਰ ਵੀ ਇਹ ਪੱਚੀ ਸੌ ਰੁਪਿਆ ਲਿਮਟ ਚੋਂ ਘਟ ਜਾਊਗਾ ਤੇ ਆਪਾਂ ਐਂ ਕਰਦੇ ਹਾਂ ਵੀ ਆਪਾਂ ਮਹੀਨੇ ਦੇ ਮਹੀਨੇ ਆ ਪੱਚੀ ਪੱਚੀ ਸੌ ਪੰਜ ਪੰਜ ਹਜ਼ਾਰ ਕਰਕੇ ਭਰੀ ਜਾਂਦੇ ਆ ਤੇ ਲਿਮਟ ਘਟ ਜਾਊਗੀ। ਪਰ ਅਸਲੀ ਖੇਡ ਉੱਥੇ ਸ਼ੁਰੂ ਹੁੰਦੀ ਹੈ ਜਦੋਂ ਤੁਹਾਡੇ ਕੋਲੇ ਹਰ ਇੱਕ ਮਹੀਨੇ ਤੁਹਾਡਾ ਜਿਹੜਾ ਅਮਾਉਂਟ ਬਚਿਆ ਹੁੰਦਾ ਉਹਨੂੰ ਵਿਆਜ ਲੱਗ ਕੇ ਤੁਹਾਡੇ ਅੱਗੇ ਆਉਂਦਾ। ਉਦੋਂ ਪਤਾ ਲੱਗਦਾ ਯਾਰ ਆਪਾਂ ਕ੍ਰੈਡਿਟ ਕਾਰਡ ਨਾਲ ਲੈ ਲਿਆ ਪੰਗਾ। ਉਦੋਂ ਆਪਾਂ ਨੂੰ ਪਤਾ ਲੱਗਦਾ ਵੀ ਕ੍ਰੈਡਿਟ ਕਾਰਡ ਆਪਣੇ ਵਾਸਤੇ ਬੁਰਾ ਕਿਉਂ। ਫਿਰ ਕੀ ਕਰਨਾ ਹੁੰਦਾ, ਜਿਹੜੀ ਕ੍ਰੈਡਿਟ ਕਾਰਡ ਦੀ ਪੇਮੈਂਟ ਆ ਨਾ ਦੋਸਤੋ, ਇਹ ਤੁਹਾਨੂੰ ਚੁਕਾਉਣੀ ਹੀ ਪਊਗੀ, ਚਾਹੇ ਤੁਸੀਂ ਲੋਨ ਲੈ ਕੇ ਚੁਕਾਓ। ਇੱਕ ਵੀਰ ਨੇ ਤਾਂ ਪਰਸਨਲ ਲੋਨ ਲੈ ਕੇ ਕ੍ਰੈਡਿਟ ਕਾਰਡ ਦੀ ਪੇਮੈਂਟ ਚੁਕਾਈ ਸੀ। ਤਾਂ ਜਿਹੜਾ ਮਿਨੀਮਮ ਡਿਊ ਪੇਮੈਂਟ ਆ ਨਾ, ਇਹ ਤੁਹਾਨੂੰ ਯਾਦ ਦਿਲਾਉਂਦਾ ਵੀ ਤੁਹਾਡੀ ਔਕਾਤ ਕਿੰਨੀ ਕੁ। ਮਿਨੀਮਮ ਡਿਊ ਪੇਮੈਂਟ ਉਹਦੇ ਵਾਸਤੇ ਆ, ਕਿਉਂਕਿ ਕ੍ਰੈਡਿਟ ਕਾਰਡ ਵੀ ਕਹਿੰਦਾ ਵੀ ਜੇਕਰ ਤੁਹਾਡੀ ਲਿਮਟ ਪੰਜਾਹ ਹਜ਼ਾਰ ਆ ਤੇ ਤੁਸੀਂ ਫਿਰ ਪੰਜਾਹ ਹਜ਼ਾਰ ਚੱਕ ਲਿਆ ਤੇ ਪੰਜਾਹ ਹਜ਼ਾਰ ਭਰਨ ਦੀ ਤੁਹਾਡੇ 'ਚ ਔਕਾਤ ਹੋਣੀ ਚਾਹੀਦੀ। ਹੁਣ ਪਤਾ ਸੀ ਵੀ ਮੇਰੀ ਤਨਖਾਹ ਤਾਂ ਪੰਦਰਾਂ ਵੀਹ ਹਜ਼ਾਰ ਆ, ਤੇ ਮੈਨੂੰ ਪੰਦਰਾਂ ਵੀਹ ਹਜ਼ਾਰ ਤੱਕ ਦਾ ਹੀ ਸਮਾਨ ਲੈਣਾ ਚਾਹੀਦਾ ਸੀ ਕ੍ਰੈਡਿਟ ਕਾਰਡ ਤੋਂ। ਫਿਰ ਤਾਂ ਕ੍ਰੈਡਿਟ ਕਾਰਡ ਮੇਰੇ ਵਾਸਤੇ ਬਹੁਤ ਚੰਗਾ ਸੀ, ਕਿਉਂਕਿ ਮੈਂ ਵਿਆਜ ਤੋਂ ਬਚਦਾ, ਠੀਕ ਆ ਕਿ ਨਹੀਂ? ਜੇਕਰ ਹੁਣ ਮੈਂ ਪੰਜਾਹ ਹਜ਼ਾਰ ਦੀ ਚੱਕ ਲਈ, ਤਨਖਾਹ ਮੇਰੀ ਪੰਦਰਾਂ ਵੀਹ ਹਜ਼ਾਰ ਆ, ਮੇਰੇ ਕੋਲੇ ਹੁਣ ਪੈਸੇ ਨਹੀਂ ਪੂਰੇ ਪੇ ਕਰਨ ਨੂੰ, ਤੇ ਫਿਰ ਮੈਂ ਮਿਨੀਮਮ ਡਿਊ ਪੇਮੈਂਟ ਦਾ ਸਹਾਰਾ ਲਵਾਂਗਾ, ਪੱਚੀ ਸੌ ਰੁਪਈਆ ਭਰੂੰਗਾ। ਤੇ ਪੱਚੀ ਸੌ ਰੁਪਈਆ ਉਹ ਸਕਿੱਪ ਕਰਨ ਵਾਸਤੇ ਲੈਂਦੇ ਆ, ਨਾ ਕਿ ਤੁਹਾਡੇ ਉਹ ਪੈਸੇ ਤੁਹਾਡੀ ਲਿਮਟ ਚੋਂ ਘਟਣਗੇ ਵੀ ਅਸੀਂ ਮਹੀਨਾ ਤੁਹਾਡੇ ਵਾਸਤੇ ਰੋਕਦੇ ਆ, ਸਾਨੂੰ ਮਹੀਨਾ ਰੋਕਣ ਵਾਸਤੇ ਤੁਸੀਂ ਪੱਚੀ ਸੌ ਰੁਪਈਆ ਦੇ ਦਿਓ। ਉਹਨੂੰ ਕਹਿੰਦੇ ਆ ਮਿਨੀਮਮ ਡਿਊ ਪੇਮੈਂਟ। ਜੇਕਰ ਲੱਖ ਰੁਪਈਆ ਤਾਂ ਪੰਜ ਹਜ਼ਾਰ ਰੁਪਈਆ ਲੈਂਦੇ ਉਹ। ਤਾਂ ਦੋਸਤੋ, ਮਿਨੀਮਮ ਡਿਊ ਪੇਮੈਂਟ ਇਹ ਹੁੰਦੀ ਆ। ਮਿਨੀਮਮ ਡਿਊ ਪੇਮੈਂਟ ਅਸਲ 'ਚ ਤੁਹਾਨੂੰ ਆਪਦੀ ਤੁਹਾਡੀ ਔਕਾਤ ਵਿਖਾਉਂਦੀ ਆ ਵੀ ਤੁਹਾਡੇ ਤੋਂ ਪੈਸੇ ਨਹੀਂ ਭਰੇ ਜਾਣੇ, ਤੁਸੀਂ ਐਂ ਕਰੋ, ਆਹ ਪੈਸੇ ਭਰ ਦਿਓ, ਅਸੀਂ ਮਹੀਨਾ ਰੁਕ ਜਾਣੇ ਆ, ਅਗਲੇ ਮਹੀਨੇ ਪਈ ਜੀ ਜਿੱਥੋਂ ਮਰਜ਼ੀ ਅਰੇਂਜ ਕਰਿਆ ਜੇ, ਵਿਆਜ ਵੀ ਲਵਾਂਗੇ ਤੁਹਾਡੇ ਤੋਂ, ਅਸੀਂ ਪੂਰਾ ਮੂਲ ਵੀ ਲਵਾਂਗੇ। ਜੇਕਰ ਤੁਸੀਂ ਮਿਨੀਮਮ ਡਿਊ ਪੇਮੈਂਟ ਵਾਲਾ ਆਪਸ਼ਨ ਨਹੀਂ ਭਰਦੇ ਤਾਂ ਤੁਹਾਨੂੰ ਉਹ ਬਹੁਤ ਜ਼ਿਆਦਾ ਫਾਈਨ ਪਊਗਾ, ਘੱਟੋ ਘੱਟ ਤੀਹ ਪੈਂਤੀ ਪਰਸੈਂਟ ਫਾਈਨ ਪੈ ਜਾਂਦਾ, ਤਾਂ ਕਰਕੇ ਉਹ ਵੀ ਭਰਨੇ ਜ਼ਰੂਰੀ। ਇਹਦੋਂ ਚੰਗਾ ਜੇਕਰ ਤੁਸੀਂ ਕ੍ਰੈਡਿਟ ਕਾਰਡ ਲੈਣਾ, ਔਕਾਤ ਵੇਖ ਕੇ ਵੀ ਤੁਹਾਡੀ ਤਨਖਾਹ ਕਿੰਨੀ ਆ, ਉਨਾ ਪੈਸੇ ਚੱਕੋ। ਤਾਂ ਦੋਸਤੋ, ਇਸ ਤਰੀਕੇ ਨਾਲ ਕ੍ਰੈਡਿਟ ਕਾਰਡ ਕਮਾਈ ਕਰਦਾ। ਇੱਕ ਤਾਂ ਦੋ ਪਰਸੈਂਟ ਸ਼ਾਪਕੀਪਰ ਤੋਂ ਲੈ ਲੈਂਦਾ, ਇੱਕ ਉਹ ਦਸ ਪੰਦਰਾਂ ਬੱਕਰੇ ਸੌ ਚੋਂ ਹਜ਼ਾਰ ਚੋਂ ਉਹਨੂੰ ਮਿਲ ਜਾਂਦੇ ਆ ਮੇਰੇ ਵਰਗੇ ਜਿਹੜੇ ਕਿ ਡਿਊ ਕਰ ਦਿੰਦੇ ਆ, ਉੱਥੋਂ ਫਿਰ ਫਸਦਾ, ਉੱਥੋਂ ਫਿਰ ਉਹ ਬਹੁਤ ਸਾਰੇ ਪੈਸੇ ਤੁਹਾਡੇ ਤੋਂ ਕਮਾ ਲੈਂਦੇ ਆ। ਤਾਂ ਇਸ ਤਰੀਕੇ ਨਾਲ ਕ੍ਰੈਡਿਟ ਕਾਰਡ ਕਮਾਈ ਕਰਦਾ ਦੋਸਤੋ।